ਧੀਆਂ ਵਾਲੇ ਵੀਡੀਓ ਸ਼ੇਅਰ ਕਰ ਦਿਓ ਕਿ ਧੀਆਂ ਦਾ ਮਾਣ ਸਨਮਾਨ ਕਿੰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਚੀਜ਼ ਸਮਝ ਲੱਗ ਜੇਗੀ ਕਿ ਜਿਹੜੇ ਲੋਕ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਦੇ ਨੇ, ਉਹਨਾਂ ਦੇ ਲਈ ਇਹ ਵੀਡੀਓ ਹੈ। ਤਾਂ ਵੀਡੀਓ ਸ਼ੇਅਰ ਕਰ ਦੇਣ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ ਤੇ ਧੀਆਂ ਦਾ ਮਾਣ ਸਤਿਕਾਰ ਵੀ ਜਿਹੜਾ ਮੁੰਡਿਆਂ ਦੇ ਬਰਾਬਰ ਸਮਝਦੇ ਨੇ। ਤਾਂ ਇਸ ਵੀਡੀਓ ਦੇ ਵਿੱਚ ਇੱਕ ਚੀਜ਼ ਸਾਫ਼ ਨਜ਼ਰ ਆ ਰਹੀ ਹੈ ਕਿ ਧੀਆਂ ਜਿਹੜੀਆਂ ਘਰ ਦੇ ਵਿੱਚ ਲక్ష్ਮੀ ਲੈ ਕੇ ਆਉਂਦੀਆਂ ਤੇ ਘਰ ਦੇ ਭਾਗ ਵੀ ਖੋਲ ਦਿੰਦੀਆਂ। ਇਸ ਤਰੀਕੇ ਦੇ ਨਾਲ ਇਸ ਛੋਟੀ ਜਿਹੀ ਬੱਚੀ ਦੀ ਪਰਿਵਾਰ ਪੂਜਾ ਕਰ ਰਿਹਾ ਹੈ। ਹਾਲਾਂਕਿ ਬੱਚੀ ਉਹਨਾਂ ਦੀ ਆ, ਪਰ ਕਿਸ ਤਰੀਕੇ ਦੇ ਨਾਲ ਪੂਜਾ ਕੀਤੀ ਜਾ ਰਹੀ ਹੈ ਕਿ ਜਿਹੜਾ ਛੋਟੀ ਬੱਚੀ ਨੂੰ ਮਾਤਾ ਦਾ ਰੂਪ ਸਮਝਿਆ ਜਾ ਰਿਹਾ ਹੈ, ਇੱਕ ਭਵਿੱਖ ਰੂਪ ਚ- ਜਿਹੜਾ ਚੰਗਾ ਭਵਿੱਖ ਵਾਲੀ, ਭਾਗਾਂ ਵਾਲੀ ਜਿਹੜੀ ਧੀ ਸਮਝਿਆ ਜਾ ਰਿਹਾ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਜਿੰਨੇ ਵੀ ਧੀਆਂ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਧੀ ਆ, ਤਾਂ ਧੀਆਂ ਵਾਲੇ ਇਸ ਵੀਡੀਓ ਨੂੰ ਸ਼ੇਅਰ ਕਰਨ ਤਾਂ ਜੋ ਹਰ ਇੱਕ ਪਬਲਿਕ ਦੇ ਬੰਦੇ ਤੱਕ ਵੀਡੀਓ ਪਹੁੰਚ ਜੇ। ਜਿਹੜੇ ਲੋਕ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਬਰਾਬਰ ਦਾ ਦਰਜਾ ਦਿੱਤਾ ਤਾਂ ਗਿਆ, ਪਰ ਉਹ ਸਮਝਿਆ ਕਿਤੇ ਵੀ ਨਹੀਂ ਜਾਂਦਾ। ਕਿਤੇ ਨਾ ਕਿਤੇ ਉਹ ਜਿਹੜਾ ਦਰਜਾ ਬਰਾਬਰੀ ਦਾ ਹੈ, ਉਹ ਕਿਤੇ ਨਾ ਕਿਤੇ ਮਿਲਦਾ ਨਹੀਂ ਔਰਤਾਂ ਨੂੰ, ਲੜਕੀਆਂ ਨੂੰ ਸਮਾਜ ਦੇ ਵਿੱਚ। ਹਾਲਾਂਕਿ ਬਰਾਬਰੀ ਦਾ ਦਰਜਾ ਚਾਰੇ ਪਾਸੇ ਦਿੱਤਾ ਜਾਂਦਾ, ਚਾਹੇ ਉਹ ਪੋਸਟਾਂ ਹੋਣ, ਚਾਹੇ ਕਿਸੇ ਤਰੀਕੇ ਦੀ ਟਿਕਟ ਬੁਕਿੰਗ ਦੀ ਲਾਈਨ ਹੋਵੇ, ਹਰ ਜਗ੍ਹਾ ਤੇ ਲੇਡੀਜ਼ ਫਸਟ ਲਿਖਿਆ ਜਾਂਦਾ ਹੈ, ਪਰ ਲੇਡੀਜ਼ ਨੂੰ ਫਸਟ ਕੋਈ ਵੀ ਨਹੀਂ ਮੰਨਦਾ। ਤਾਂ ਦੋਸਤੋ, ਧੀਆਂ ਵਾਲੇ ਵੀਡੀਓ ਸ਼ੇਅਰ ਕਰਨ ਤਾਂ ਜੋ ਪਤਾ ਲੱਗੇ ਹਰ ਇੱਕ ਬੰਦੇ ਨੂੰ ਕਿ ਧੀਆਂ ਭਾਗਾਂ ਵਾਲੀਆਂ ਹੁੰਦੀਆਂ, ਘਰ ਦੇ ਭਾਗ ਖੋਲ ਦਿੰਦੀਆਂ। ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਕਰ ਅ, ਆ ਰਿਹਾ ਹੈ ਕਿ ਪਰਿਵਾਰ ਕਿਸ ਤਰੀਕੇ ਦੇ ਨਾਲ ਇਹ ਛੋਟੀ ਜਿਹੀ ਬੱਚੀ ਦੀ ਪੂਜਾ ਕਰ ਰਿਹਾ ਕਿ ਮਾਤਾ ਦਾ ਰੂਪ ਹੁੰਦੀ ਹੈ ਧੀ, ਤੇ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਤਾਂ ਦੋਸਤੋ, ਧੀਆਂ ਵਾਲੇ ਵੀਡੀਓ ਸ਼ੇਅਰ ਕਰਨ, ਕਿਉਂਕਿ ਭਾਗ ਖੋਲਦੀਆਂ ਨੇ ਧੀਆਂ, ਪਰਿਵਾਰ ਦਾ, ਘਰ ਦਾ ਹਰ ਸੁੱਖ ਦੁੱਖ ਜਿਹੜੀਆਂ ਧੀਆਂ ਵੰਡਾਉਂਦੀਆਂ ਨੇ। ਹਾਲਾਂਕਿ ਜੇ ਆਪਾਂ ਮੁੰਡਿਆਂ ਦੀ ਗੱਲ ਕਰੀਏ ਤਾਂ ਮੁੰਡੇ ਜਿਹੜੇ ਨੇ ਉਹ ਘਰ ਦਾ ਬਟਵਾਰਾ ਕਰਦੇ ਨੇ, ਪਰ ਮਾਂ ਪਿਓ ਦੇ ਸੁੱਖ ਦੁੱਖ ਦੇ ਵਿੱਚ ਹਮੇਸ਼ਾ ਧੀਆਂ ਖੜਦੀਆਂ ਨੇ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।